ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ, ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਪੰਪੇਰੀਅਨ ਨਸਲ ਦੇ ਕਤੂਰੇ ਵਿਕਾਊ ਨੇ ਜੀ, ਏਰੀਆ ਗਿੱਦੜਬਾਹਾ। ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਨੋਟ ਕਰ ਸਕਦੇ ਹੋ ਜੀ। ਰੇਟ ਫੋਨ ਤੇ ਦੱਸਣਗੇ ਜੀ। ਛਿਹੱਤਰ ਨੌਂ ਸੌ ਪੈਂਹਠ ਪੰਜਾਹ ਪੰਜ ਸੌ ਅਠਾਸੀ, ਛਿਹੱਤਰ ਨੌਂ ਸੌ ਪੈਂਹਠ ਪੰਜਾਹ ਪੰਜ ਸੌ ਅਠਾਸੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪੰਪੇਰੀਅਨ ਨਸਲ ਦੇ ਕਤੂਰੇ ਨੇ ਜਿਹੜੇ ਖਰੀਦ ਸਕਦੇ ਹੋ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਕਰੀਨਸ਼ਾਟ ਲੈ ਕੇ ਜ਼ਰੂਰ ਜਾਇਓ ਜੀ, ਵੱਧ ਤੋਂ ਵੱਧ ਡਿਸਕਾਊਂਟ ਦਿੱਤਾ ਜਾਊਗਾ। ਸਾਢੇ ਤਿੰਨ ਕਿੱਲੇ ਮੱਕੀ ਵਿਕਾਊ ਹੈ ਜੀ, ਏਰੀਆ ਗੜਸ਼ੰਕਰ ਹੁਸ਼ਿਆਰਪੁਰ, ਰੇਟ ਹੈ ਪੰਤਾਲੀ ਹਜ਼ਾਰ ਟੋਟਲ, ਪੰਤਾਲੀ ਹਜ਼ਾਰ ਰੁਪਏ ਟੋਟਲ ਰੇਟ ਰੱਖਿਆ ਗਿਆ। ਸਾਢੇ ਤਿੰਨ ਕਿੱਲੇ ਮੱਕੀ ਵਿਕਾਊ ਹੈ ਜੀ, ਏਰੀਆ ਗੜਸ਼ੰਕਰ ਹੁਸ਼ਿਆਰਪੁਰ। ਇਕਾਨਵੇਂ ਇੱਕ ਸੌ ਅਠਵੰਜਾ ਚੁਰਾਸੀ ਨੌਂ ਸੌ ਨੱਬੇ, ਇਸ ਨੰਬਰ ਤੇ ਫੋਨ ਕਰਕੇ ਸਾਢੇ ਤਿੰਨ ਕਿੱਲੇ ਮੱਕੀ ਹੈ ਜਿਹੜੀ ਤੁਸੀਂ ਪੰਤਾਲੀ ਹਜ਼ਾਰ ਟੋਟਲ ਰੇਟ ਹੈ ਜੀ, ਤੁਸੀਂ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ ਜੀ। ਇਹ ਮੱਕੀ ਜਿਹੜੀ ਗੜਸ਼ੰਕਰ ਹੁਸ਼ਿਆਰਪੁਰ ਏਰੀਏ 'ਚ ਹੈ। ਸ਼ਕਤੀਮਾਨ ਦਾ ਰੋਟਾਵੇਟਰ ਵਿਕਾਊ ਹੈ ਜੀ, ਅੱਠ ਫੁੱਟਾ, ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਕੰਡੀਸ਼ਨ ਦਾ ਵਧੀਆ ਪਿਆ ਜੀ, ਤੁਸੀਂ ਦੇਖ ਸਕਦੇ ਹੋਗੇ। ਅੱਠ ਫੁੱਟਾ ਗਾ ਜੀ, ਏਰੀਆ ਧਰਮਕੋਟ ਮੋਗਾ, ਰੇਟ ਹੈ ਜੀ ਬਿਆਸੀ ਹਜ਼ਾਰ, ਬਿਆਸੀ ਹਜ਼ਾਰ ਰੁਪਏ ਦਾ ਰੇਟ ਰੱਖੇ ਗਿਆ ਜੀ। ਸ਼ਕਤੀਮਾਨ ਦਾ ਰੋਟਾਵੇਟਰ ਵਿਕਾਊ ਹੈ ਜੀ, ਅੱਠ ਫੁੱਟਾ, ਖਰੀਦਣ ਲਈ ਮਾਲਕ ਵੀਰ ਦਾ ਨੰਬਰ ਨੋਟ ਕਰ ਲਓ ਜੀ, ਧਰਮਕੋਟ ਮੋਗਾ ਏਰੀਆ ਜੀ, ਸਤਾਨਵੇਂ ਅੱਠ ਸੌ ਸਤਾਰਾਂ ਸੱਠ ਅੱਠ ਸੌ ਨੌਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਰੋਟਾਵੇਟਰ ਨੂੰ ਖਰੀਦ ਸਕਦੇ ਹੋ। ਆਲਟੋ ਗੱਡੀ ਵਿਕਾਊ ਹੈ ਜੀ, ਗੱਡੀ ਦੋ ਹਜ਼ਾਰ ਛੇ ਮਾਡਲ ਹੈ ਜੀ, ਪਾਸਿੰਗ ਦੋ ਹਜ਼ਾਰ ਸਤਾਈ ਤੱਕ, ਏਰੀਆ ਬਰਨਾਲਾ, ਰੇਟ ਇੱਕ ਲੱਖ ਪੱਚੀ ਹਜ਼ਾਰ, ਚੁਰਾਨਵੇਂ ਛੇ ਸੌ ਪਚਵੰਜਾ ਵੀਹ ਪੰਜ ਸੌ ਤਿਰਾਸੀ ਦੂਜਾ ਨੰਬਰ ਹੈ ਜੀ, ਚੁਰਾਨਵੇਂ ਇੱਕ ਸੌ ਸੱਤਰ ਪਚਾਨਵੇਂ ਸੱਤ ਸੌ ਅੜਤਾਲੀ। ਇਹਨਾਂ ਦੋਨਾਂ ਨੰਬਰਾਂ ਤੇ ਤੁਸੀਂ ਫੋਨ ਕਰਕੇ ਆਲਟੋ ਗੱਡੀ ਦੋ ਹਜ਼ਾਰ ਛੇ ਮਾਡਲ, ਬਰਨਾਲੇ ਏਰੀਏ ਦੀ ਗੱਡੀ, ਇੱਕ ਲੱਖ ਪੱਚੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਇਸ ਗੱਡੀ ਨੂੰ ਖਰੀਦ ਸਕਦੇ ਹੋ। ਸਵਰਾਜ ਇਕਿਆਸੀ ਸੌ ਕੰਬਾਈਨ ਵਿਕਾਊ ਹੈ ਜੀ, ਦੋ ਹਜ਼ਾਰ ਸੱਤ ਮਾਡਲ, ਏਰੀਆ ਫਤਿਹਗੜ੍ਹ ਸਾਹਿਬ, ਰੇਟ ਹੈ ਜੀ ਚਾਰ ਲੱਖ ਸੱਠ ਹਜ਼ਾਰ, ਚਾਰ ਲੱਖ ਸੱਠ ਹਜ਼ਾਰ ਰੁਪਏ ਰੇਟ ਰੱਖੇ ਗਿਆ ਜੀ। ਸਵਰਾਜ ਇਕਿਆਸੀ ਸੌ ਕੰਬਾਈਨ ਵਿਕਾਊ ਆ, ਦੋ ਹਜ਼ਾਰ ਸੱਤ ਮਾਡਲ ਹੈ ਜੀ, ਓਕੇ ਕੰਡੀਸ਼ਨ ਦੀ ਹੈ ਜੀ। ਅਠਾਸੀ ਦੋ ਸੌ ਛਿਹੱਤਰ ਅਠਾਹਠ ਨੌਂ ਸੌ ਉਣਾਨਵੇਂ, ਇਸ ਨੰਬਰ ਤੇ ਤੁਸੀਂ ਖਰੀਦ ਸਕਦੇ ਹੋ। ਜਿਹੜੇ ਭੈਣ ਭਰਾ ਇਸ ਟਾਈਮ ਵੀਡੀਓ ਨੂੰ ਵੇਖ ਰਹੇ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਨਵੇਂ ਆਏ ਭੈਣ ਭਰਾ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ। ਸੋਨਾਲੀਕਾ ਸੱਤ ਸੌ ਪੰਜਾਹ ਟਰੈਕਟਰ ਵਿਕਾਊ ਆ, ਦੋ ਹਜ਼ਾਰ ਪੰਦਰਾਂ model, Punjab number, double distributor, double clutch, tyre ਪੰਤਾਲੀ ਪਰਸੈਂਟ, ਫਸਟ ਓਨਰ, ਘਰ ਦੀ ਵਾਹੀ ਤੇ ਚੱਲੇ ਜੀ, ਏਰੀਆ ਭਗਤਾ ਭਾਈਕਾ, ਚਾਰ ਲੱਖ ਦਸ ਹਜ਼ਾਰ ਰੁਪਏ ਰੇਟ ਰੱਖੇ ਗਿਆ ਜੀ। ਚੁਰਾਨਵੇਂ ਛੇ ਸੌ ਬਿਆਲੀ ਬਹੱਤਰ ਅੱਠ ਸੌ ਇਕਹੱਤਰ, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ। ਜੇਕਰ ਤੁਸੀਂ ਵੀ ਕੋਈ ਮਸ਼ੀਨਰੀ ਵੇਚਣ ਦੇ ਚਾਹਵਾਨ ਹੋ ਤਾਂ ਸਾਡਾ ਨੰਬਰ ਵੀਡੀਓ ਦੇ ਥੱਲੇ ਹਮੇਸ਼ਾ ਚੱਲਦਾ ਰਹਿੰਦਾ, ਚੈਨਲ ਦਾ WhatsApp number, ਤੁਸੀਂ ਇਸ ਨੰਬਰ ਤੇ ਸਾਨੂੰ WhatsApp ਤੇ ਕੋਈ ਵੀ ਐਡ ਭੇਜ ਸਕਦੇ ਹੋ।
ਆਈ ਟਵੰਟੀ ਗੱਡੀ ਵਿਕਾਊ ਹੈ ਜੀ। ਗੱਡੀ ਦੋ ਹਜ਼ਾਰ ਨੌਂ ਮਾਡਲ ਹੈ, ਓਕੇ ਕੰਡੀਸ਼ਨ ਦੀ ਗੱਡੀ ਹੈ। ਤੁਸੀਂ ਵੀਡੀਓ ਦੇਖ ਸਕਦੇ ਹੋ, ਇਸ ਵੀਰ ਨੇ ਵੀਡੀਓ ਦੇ ਵਿੱਚ ਗੱਡੀ ਨੂੰ ਦਿਖਾਇਆ, ਕੰਡੀਸ਼ਨ ਬਿਲਕੁਲ ਓਕੇ ਹੈ ਜੀ। ਰੇਟ ਇੱਕ ਲੱਖ ਰੁਪਇਆ, ਏਰੀਆ ਅੰਮ੍ਰਿਤਸਰ ਹੈ ਜੀ। ਇਕਾਸੀ ਨੌਂ ਉਣਹੱਤਰ ਚੁਰਾਨਵੇਂ ਤਿੰਨ ਸੌ ਸਤੱਤਰ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਆਈ ਟਵੰਟੀ ਗੱਡੀ ਦੋ ਹਜ਼ਾਰ ਨੌਂ ਮਾਡਲ, ਓਕੇ ਕੰਡੀਸ਼ਨ, ਅੰਮ੍ਰਿਤਸਰ ਏਰੀਏ ਦੀ ਗੱਡੀ ਹੈ ਜੀ। ਰੇਟ ਇਹਦਾ ਇੱਕ ਲੱਖ ਰੁਪਏ। ਤੁਸੀਂ ਇਸ ਨੰਬਰ ਤੇ ਕਾਲ ਕਰਕੇ ਗੱਡੀ ਹੈ ਜਿਹੜੀ ਖਰੀਦ ਸਕਦੇ ਹੋ। ਬਾਕੀ ਤੁਸੀਂ ਵੀਡੀਓ ਦੇ ਵਿੱਚ ਵੀ ਇੱਕ ਵਾਰ ਜ਼ਰੂਰ ਦੇਖ ਲਿਓ। ਗੁਰਬਾਜ਼ ਕੰਬਾਈਨ ਵਿਕਾਊ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ, ਐਸਐਮਐਸ ਲੱਗਿਆ ਜੀ, ਪੈਂਹਠ ਪਰਸੈਂਟ ਟਾਇਰ ਨੇ, ਇੰਜਨ ਪੇਟੀ ਬੰਦ, ਰੇਟ ਹੈ ਜੀ ਛੇ ਲੱਖ ਰੁਪਏ, ਏਰੀਆ ਜਲੰਧਰ। ਅਠਾਨਵੇਂ ਸੱਤ ਸੌ ਅਠਾਈ ਉਨਾਨਵੇਂ ਪੰਜ ਸੌ ਛਿਆਲੀ, ਅਠਾਨਵੇਂ ਸੱਤ ਸੌ ਅਠਾਈ ਉਨਾਨਵੇਂ ਪੰਜ ਸੌ ਛਿਆਲੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੁਰਬਾਜ਼ ਕੰਬਾਈਨ ਦੋ ਹਜ਼ਾਰ ਬਾਰਾਂ ਮਾਡਲ ਛੇ ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਲੋਕੇਸ਼ਨ ਜਲੰਧਰ ਦੀ ਹੈ ਜੀ। ਤੁਸੀਂ ਜਾ ਕੇ ਚੈੱਕ ਕਰਕੇ ਬੈਠ ਕੇ ਮਾਲਕ ਵੀਰ ਨਾਲ ਡੀਲ ਕਰ ਸਕਦੇ ਹੋ। ਟਰਾਲਾ ਵਿਕਾਊ ਹੈ ਜੀ। ਸਭ ਤੋਂ ਪਹਿਲਾਂ ਤੁਸੀਂ ਟਰਾਲੇ ਦੀ ਕੰਡੀਸ਼ਨ ਦੇਖੋ। ਇਸ ਵੀਰ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਵੀਡੀਓ ਬਣਾ ਕੇ ਭੇਜੀ ਹੈ। ਤੁਹਾਨੂੰ ਜਾ ਕੇ ਵੀ ਟਰਾਲਾ ਦੇਖਣ ਦੀ ਲੋੜ ਨਹੀਂ, ਤੁਸੀਂ ਘਰ ਬੈਠੇ ਹੀ ਦੇਖ ਸਕਦੇ ਹੋ ਜੀ ਤੇ ਜਾ ਕੇ ਬਸ ਡੀਲ ਹੈ ਜਿਹੜੀ ਮਾਲਕ ਵੀਰ ਦੇ ਨਾਲ ਕਰ ਸਕਦੇ ਹੋ। ਇੱਕੀ ਬਾਈ ਸੱਤ ਦਾ ਟਰਾਲਾ ਜੀ, ਬਿਲਗਾ ਦਾ ਬਣਿਆ, ਅੱਸੀ ਪਰਸੈਂਟ ਟਾਇਰ ਨੇ, ਦੋ ਹਜ਼ਾਰ ਇੱਕੀ ਮਾਡਲ ਹੈ ਜੀ। ਪੰਜ ਲੱਖ ਨੱਬੇ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਏਰੀਆ ਜੀ ਜਲੰਧਰ। ਅਠਾਨਵੇਂ ਸੱਤ ਸੌ ਅਠਾਈ ਉਨਾਨਵੇਂ ਪੰਜ ਸੌ ਛਿਆਲੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਜੋ ਕਿ ਵੀਡੀਓ ਦੇ ਥੱਲੇ ਹਮੇਸ਼ਾ ਚੱਲਦਾ ਰਹਿੰਦਾ ਹੈ। ਇਹ ਚੈਨਲ ਦਾ WhatsApp number ਹੈ ਜੀ। ਤੁਸੀਂ ਜੇਕਰ ਕਿਸੇ ਵੀ ਤਰ੍ਹਾਂ ਦੀ ਜ਼ਮੀਨ, ਪਲਾਟ, ਕੋਠੀਆਂ, ਘਰ, ਮਸ਼ੀਨਰੀਆਂ, ਖੇਤੀਬਾੜੀ ਵਾਲੇ ਸੰਦ, ਗੱਡੀਆਂ, ਕੁਝ ਵੀ ਤੁਸੀਂ ਵੇਚਣ ਦੇ ਚਾਹਵਾਨ ਹੋ, ਤਾਂ ਤੁਸੀਂ ਇਸ ਨੰਬਰ ਤੇ ਸਾਨੂੰ ਪੰਜ ਤੋਂ ਸੱਤ ਫੋਟੋਆਂ ਫੁੱਲ ਸਕਰੀਨ ਦੀ ਪੰਜ ਸੱਤ ਮਿੰਟਾਂ ਦੀ ਵੀਡੀਓ ਬਣਾ ਕੇ, ਜਿਵੇਂ ਇਸ ਵੀਰ ਨੇ ਫੁੱਲ ਸਕਰੀਨ ਦੀ ਵੀਡੀਓ ਬਣਾ ਕੇ ਭੇਜੀ ਹੋਈ ਹੈ, ਤਾਂ ਤੁਸੀਂ ਵੀ ਸਾਨੂੰ ਇਸ ਤਰ੍ਹਾਂ ਇੱਕ ਵਧੀਆ ਵੀਡੀਓ ਬਣਾ ਕੇ ਭੇਜੋ ਤੇ ਸਾਰੀ ਜਾਣਕਾਰੀ ਦਿਓ ਜੀ। ਉਸ ਤੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਬਿਲਕੁਲ ਫ੍ਰੀ ਦੇ ਵਿੱਚ ਚਲਾ ਦਿੱਤੀ ਜਾਊਗੀ। ਤੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਆ ਕਰੋ ਜੀ, ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ, ਘਰ ਚਾਹੀਦੇ ਨੇ, ਤਾਂ ਸਾਨੂੰ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ ਜੀ। ਕੋਸ਼ਿਸ਼ ਕਰਾਂਗੇ ਕਿ ਅਗਲੀ ਆਉਣ ਵਾਲੀ ਵੀਡੀਓ ਤੁਹਾਡੇ ਏਰੀਏ ਦੀ ਅਸੀਂ ਲੈ ਕੇ ਆ ਸਕੀਏ। ਸੋ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਆ ਕਰੋ। ਤੇ ਜਿਹੜੇ ਭੈਣ ਭਰਾ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਚੈਨਲ ਨੂੰ ਸਪੋਰਟ ਕਰਦੇ ਨੇ, ਉਹਨਾਂ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਤੁਸੀਂ ਚੈਨਲ ਨੂੰ ਅੱਗੇ ਤੋਂ ਵੀ ਇੱਦਾਂ ਸਪੋਰਟ ਕਰੋਗੇ। ਵੀਡੀਓ ਨੂੰ ਸ਼ੇਅਰ ਕਰਕੇ ਜੀ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਕੇ ਜਾਇਓ ਜੀ। ਹੁਣ ਵੱਧਦੇ ਆਪਾਂ ਅੱਗੇ ਵੀਡੀਓ ਵੱਲ। ਨਿਊ ਹਾਲੈਂਡ ਛੱਤੀ ਤੀਹ ਸੁਪਰ ਟਰੈਕਟਰ ਵਿਕਾਊ ਆ, ਦੋ ਹਜ਼ਾਰ ਚੌਦਾਂ ਮਾਡਲ, ਅਠਾਰਾਂ ਸੌ ਘੰਟਾ ਚੱਲਿਆ ਜੀ, ਸੱਤਰ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਹੈ ਜੀ। ਚਾਰ ਲੱਖ ਅੱਸੀ ਹਜ਼ਾਰ ਰੁਪਏ ਦਾ ਰੇਟ ਰੱਖਿਆ ਗਿਆ ਜੀ। ਏਰੀਆ ਜਲੰਧਰ। ਬਾਕੀ ਮਾਲਕ ਵੀਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਨੋਟ ਕਰ ਲਓ ਜੀ। ਇੰਜਨ ਗੇਅਰ ਦਾ ਓਕੇ, ਕੋਈ ਕਮੀ ਪੇਸ਼ੀ ਨਹੀਂ ਹੈਗੀ ਟਰੈਕਟਰ ਦੇ ਵਿੱਚ।
ਬਸ ਤੁਸੀਂ ਜਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਅਠਾਨਵੇਂ ਸੱਤ ਸੌ ਅਠਾਈ ਉਨਾਨਵੇਂ ਪੰਜ ਸੌ ਛਿਆਲੀ, ਇਸ ਨੰਬਰ ਤੇ ਫੋਨ ਕਰਕੇ ਨਿਊ ਹਾਲੈਂਡ ਛੱਤੀ ਤੀਹ tractor ਸੁਪਰ ਦੋ ਹਜ਼ਾਰ ਚੌਦਾਂ ਮਾਡਲ ਚਾਰ ਲੱਖ ਅੱਸੀ ਹਜ਼ਾਰ ਦੇ ਵਿੱਚ ਖਰੀਦ ਸਕਦੇ ਹੋ। ਜੌਨ ਡੀਅਰ ਇਕਵੰਜਾ ਜ਼ੀਰੋ ਤਿੰਨ ਟਰੈਕਟਰ ਵਿਕਾਊ ਆ, ਦੋ ਹਜ਼ਾਰ ਦਸ ਮਾਡਲ, ਏਰੀਆ ਜੀ ਪਿੰਡ ਰੋੜੀ, ਸਿਰਸਾ, ਹਰਿਆਣਾ। ਤੇ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਇਸ ਵੀਰ ਨੇ ਬਹੁਤ ਸੋਹਣੀ ਤੇ ਵਧੀਆ ਵੀਡੀਓ ਬਣਾ ਕੇ ਭੇਜੀ, ਜਿਹਦੇ ਵਿੱਚ ਤੁਸੀਂ ਟਰੈਕਟਰ ਘਰ ਬੈਠੇ ਹੀ ਦੇਖ ਸਕਦੇ ਹੋ। ਨੰਬਰ ਨੋਟ ਕਰ ਲਓ ਜੀ, ਸੱਤਰ ਪੰਜ ਸੌ ਪੈਂਹਠ ਜ਼ੀਰੋ ਅਠਾਰਾਂ ਇਕਾਹਠ, ਸੱਤਰ ਪੰਜ ਸੌ ਪੈਂਹਠ ਜ਼ੀਰੋ ਅਠਾਰਾਂ ਇਕਾਹਠ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜੌਨ ਡੀਅਰ ਇਕਵੰਜਾ ਜ਼ੀਰੋ ਤਿੰਨ ਟਰੈਕਟਰ ਦੋ ਹਜ਼ਾਰ ਦਸ ਮਾਡਲ ਤੁਸੀਂ ਖਰੀਦ ਸਕਦੇ ਹੋ। ਰੇਟ ਵੀਰ ਫੋਨ ਤੇ ਦੱਸਣਗੇ ਜੀ।
ਹਾਂਜੀ, ਏਰੀਆ ਹੈਗਾ ਜੀ ਭਗਤਾ ਭਾਈ ਕਾ, ਬਠਿੰਡਾ ਏਰੀਆ, ਲਿੰਕ ਸੜਕ ਤੋਂ ਦਸ ਕਿੱਲੇ ਪਿੱਛੇ, ਬਾਰਾਂ ਏਕੜ ਜ਼ਮੀਨ, ਇੱਕ ਮੋਟਰ, ਇੱਕ ਕਨੈਕਸ਼ਨ, ਤਕਸੀਮ ਖਾਤਾ, ਨਹਿਰੀ ਪਾਣੀ ਦੀ ਪਾਈਪਲਾਈਨ ਖੁੱਲ੍ਹਦੀ ਜੀ ਵਿੱਚ। ਤਾਂ ਠੇਕਾ ਇੱਥੋਂ ਦਾ ਹੈਗਾ ਜੀ ਬਿਆਸੀ ਹਜ਼ਾਰ ਰੁਪਈਆ।
ਇਹ ਵਹਿੜੀ ਹੈ ਵੀਰੇ, ਤੀਜੇ ਸੂਏ ਸੂੰਦੀ ਆ, ਦੁੱਧ ਕਰੂਗੀ ਘੱਟੋ ਘੱਟ ਦੂਜੇ ਸੂਏ ਦਾ ਅਠਾਈ ਲੀਟਰ ਦਾ ਰਿਕਾਰਡ ਆ। ਹੁਣ ਤੀਹ ਬੱਤੀ ਲੀਟਰ ਦੁੱਧ ਆਰਾਮ ਨਾਲ ਕੱਢੂਗੀ ਨੋਰਮਲ ਸੇਵਾ ਦੇ ਉੱਤੇ। ਐਡ ਲਵਾਉਣੀ ਆ। ਮੋਬਾਈਲ ਨੰਬਰ ਚੁਰਾਸੀ ਤਿੰਨ ਪਝੱਤਰ ਚੁਹੱਤਰ ਇੱਕ ਨੱਬੇ, ਚੁਰਾਸੀ ਤਿੰਨ ਪਝੱਤਰ ਚੁਹੱਤਰ ਇੱਕ ਨੱਬੇ, ਏਰੀਆ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਇਹ ਬੜੀਆ ਦੂਜੇ ਸੂਏ ਅਠਾਈ ਲੀਟਰ ਦਾ ਰਿਕਾਰਡ ਆ ਇਹਦਾ ਵਹਿੜੀ ਦਾ। ਬਸ ਦੋ ਦੋ ਚਾਰ ਦਿਨ ਲਊਗੀ, ਬਸ ਗੱਭਣ ਦੋ ਚਾਰ ਦਿਨ ਲਊਗੀ। ਵਹਿੜੀ ਚੰਗੀ ਹੈ, ਛੇ ਦੰਦ ਆ। ਐਡ ਲਾ ਦਿਓ ਭਰਾ। ਇਹ ਮੋਬਾਈਲ ਆ ਚੁਰਾਸੀ ਤਿੰਨ ਪਝੱਤਰ ਚੁਹੱਤਰ ਇੱਕ ਨੱਬੇ। ਰੇਟ ਆ ਇਹਦਾ ਪੈਂਹਠ ਹਜ਼ਾਰ ਰੁਪਇਆ, ਰੇਟ ਆ ਪੈਂਹਠ ਹਜ਼ਾਰ ਰੁਪਇਆ, ਬਾਕੀ ਮਾਣ ਤਾਣ ਕੀਤਾ ਜਾਊਗਾ।